ਪੰਜਾਬ ਦੇ ਇੱਕ ਆਧੁਨਿਕ ਪਿੰਡ ਵਿੱਚ, ਜਿੱਥੇ ਮੋਬਾਈਲ ਫੋਨ, ਟਰੈਕਟਰ ਅਤੇ ਇੰਟਰਨੈਟ ਨੇ ਰਵਾਇਤੀ ਜੀਵਨ ਨਾਲ ਨਵਾਂ ਰੰਗ ਜੋੜਿਆ ਹੋਇਆ ਸੀ, ਉੱਥੇ ਹਰਪ੍ਰੀਤ ਨਾਮ ਦੀ ਇੱਕ ਕੁੜੀ ਰਹਿੰਦੀ ਸੀ। ਉਸ ਦਾ ਘਰ ਸਾਦਾ ਸੀ, ਪਰ ਉਸ ਦੇ ਸੁਪਨੇ ਬਹੁਤ ਉੱਚੇ ਸਨ। ਹਰਪ੍ਰੀਤ ਨੂੰ ਪੜ੍ਹਾਈ ਅਤੇ ਟੈਕਨੋਲੋਜੀ ਨਾਲ ਖਾਸ ਲਗਾਵ ਸੀ। ਉਹ ਮੋਬਾਈਲ 'ਤੇ ਨਵੇਂ ਕੋਰਸ ਵੇਖਦੀ, ਔਨਲਾਈਨ ਵੀਡੀਓਜ਼ ਰਾਹੀਂ ਸਿੱਖਦੀ ਅਤੇ ਆਪਣੇ ਪਿੰਡ ਲਈ ਕੁਝ ਵੱਖਰਾ ਕਰਨ ਦੇ ਸੁਪਨੇ ਵੇਖਦੀ। ਹਰਪ੍ਰੀਤ ਹਰ ਸਵੇਰ ਸਕੂਲ ਜਾਂਦੀ, ਸ਼ਾਮ ਨੂੰ ਮਾਂ ਦੀ ਮਦਦ ਕਰਦੀ ਤੇ ਰਾਤ ਨੂੰ ਪੜ੍ਹਾਈ ਕਰਦੀ। ਪਿਤਾ ਕਿਸਾਨ ਸਨ, ਪਰ ਮੌਸਮ ਅਤੇ ਮਾਰਕੀਟ ਦੀ ਮਾਰ ਨੇ ਘਰ ਦੀ ਆਮਦਨ ਘੱਟ ਕਰ ਦਿੱਤੀ ਸੀ। ਪਿੰਡ ਵਿੱਚ ਅਕਸਰ ਲੋਕ ਕਹਿੰਦੇ, "ਕੁੜੀ ਨੂੰ ਇੰਨੀ ਪੜ੍ਹਾਈ ਦੀ ਕੀ ਲੋੜ?" ਪਰ ਹਰਪ੍ਰੀਤ ਚੁੱਪ ਰਹਿੰਦੀ। ਉਹ ਜਾਣਦੀ ਸੀ, ਉਸ ਦੀ ਯਾਤਰਾ ਹਾਲੇ ਸ਼ੁਰੂ ਹੀ ਹੋਈ ਹੈ। ਇੱਕ ਦਿਨ ਸਕੂਲ ਵਿੱਚ ਇੱਕ ਸੈਮੀਨਾਰ ਹੋਇਆ, ਜਿੱਥੇ ਇੱਕ ਯੰਗ ਸਪੀਕਰ ਨੇ ਕਿਹਾ, "ਜੇ ਤੁਸੀਂ ਹਿੰਮਤ ਅਤੇ ਸਬਰ ਰੱਖਦੇ ਹੋ, ਤਾਂ ਪਿੰਡ ਤੋਂ ਵੀ ਦੁਨੀਆ ਬਦਲੀ ਜਾ ਸਕਦੀ ਹੈ।" ਇਹ ਸ਼ਬਦ ਹਰਪ੍ਰੀਤ ਦੇ ਦਿਲ ਵਿੱਚ ਵਸ ਗਏ। ਉਸਨੇ ਫੈਸਲਾ ਕਰ ਲਿਆ ਕਿ ਉਹ ਉੱਚੀ ਪੜ੍ਹਾਈ ਕਰੇਗੀ ਅਤੇ ਆਪਣੇ ਪਿੰਡ ਦੀਆਂ ਕੁੜੀਆਂ ਲਈ ਮਿਸਾਲ ਬਣੇਗੀ। ਪਰ ਸੁਪਨਾ ਆਸਾਨ ਨਹੀਂ ਸੀ। ਘਰ ਵਿੱਚ ਪੈਸਿਆਂ ਦੀ ਕਮੀ ਸੀ। ਕਈ ਰਿਸ਼ਤੇਦਾਰਾਂ ਨੇ ਕਿਹਾ, "ਕਾਲਜ ਭੇਜਣਾ ਮੁਸ਼ਕਿਲ ਹੈ, ਘਰ ਹੀ ਰਹਿ ਕੇ ਕੁਝ ਕਰ ਲੈ।" ਇੱਕ ਪਲ ਲਈ ਹਰਪ੍ਰੀਤ ਦਾ ਹੌਸਲਾ ਡੋਲ ਗਿਆ। ਰਾਤ ਨੂੰ ਉਹ ਛੱਤ 'ਤੇ ਬੈਠੀ ਸੋਚਦੀ ਰਹੀ, ਕੀ ਮੈਂ ਸੱਚਮੁੱਚ ਕੁਝ ਕਰ ਸਕਾਂਗੀ? ਉਸ ਦੀ ਸਕੂਲ ਅਧਿਆਪਕਾ ਮਿਸ ਕੌਰ ਨੇ ਉਸ ਨੂੰ ਸਮਝਾਇਆ, "ਸਬਰ ਉਹ ਤਾਕਤ ਹੈ ਜੋ ਹਾਰ ਨੂੰ ਵੀ ਜਿੱਤ ਵਿੱਚ ਬਦਲ ਦਿੰਦੀ ਹੈ। ਤੂੰ ਹਾਰ ਨਾ ਮੰਨ।" ਇਹ ਸ਼ਬਦ ਉਸ ਲਈ ਰਾਹ ਦੀ ਰੌਸ਼ਨੀ ਬਣ ਗਏ। ਹਰਪ੍ਰੀਤ ਨੇ ਪਾਰਟ ਟਾਈਮ ਔਨਲਾਈਨ ਕੰਮ ਸ਼ੁਰੂ ਕਰ ਲਿਆ, ਸਕਾਲਰਸ਼ਿਪ ਲਈ ਅਰਜ਼ੀ ਦਿੱਤੀ ਅਤੇ ਦਿਨ ਰਾਤ ਮਿਹਨਤ ਕੀਤੀ। ਮੋਬਾਈਲ ਉਸ ਦਾ ਸਾਧਨ ਬਣ ਗਿਆ, ਸ਼ਿਕਾਇਤ ਨਹੀਂ ਸੀ। ਕਈ ਵਾਰ ਇੰਟਰਨੈਟ ਨਹੀਂ ਸੀ ਚੱਲਦਾ, ਕਈ ਵਾਰ ਥਕਾਵਟ ਹਾਵੀ ਹੋ ਜਾਂਦੀ। ਦੋਸਤਾਂ ਨੇ ਛੱਡ ਦਿੱਤਾ, ਕੁਝ ਲੋਕ ਹੱਸੇ, ਪਰ ਹਰ ਵਾਰੀ ਉਹ ਆਪਣੇ ਆਪ ਨੂੰ ਕਹਿੰਦੀ, "ਸਬਰ ਕਰ, ਹਾਰ ਨਹੀਂ ਮੰਨਣੀ।" ਇੱਕ ਦਿਨ ਸਕਾਲਰਸ਼ਿਪ ਰੱਦ ਹੋਣ ਦੀ ਖਬਰ ਆਈ। ਉਹ ਪੂਰੀ ਤਰ੍ਹਾਂ ਟੁੱਟ ਚੁੱਕੀ ਸੀ। ਅੱਖਾਂ ਵਿੱਚ ਹੰਝੂ ਸਨ। ਇਹ ਉਸਦੀ ਸਭ ਤੋਂ ਵੱਡੀ ਅਜ਼ਮਾਇਸ਼ ਸੀ। ਉਸ ਰਾਤ ਉਸਨੇ ਆਪਣੇ ਪੁਰਾਣੇ ਨੋਟਸ ਤੇ ਸੁਪਨੇ ਵੇਖੇ। ਉਸਨੂੰ ਸਮਝ ਆ ਗਈ, ਮੇਰੀ ਅਸਲੀ ਤਾਕਤ ਮੇਰਾ ਸਬਰ ਹੀ ਹੈ। ਉਸਨੇ ਫਿਰ ਅਰਜ਼ੀ ਦਿੱਤੀ, ਫਿਰ ਮਿਹਨਤ ਕੀਤੀ। ਕੁਝ ਮਹੀਨਿਆਂ ਬਾਅਦ ਇੱਕ ਈਮੇਲ ਆਈ, ਸਕਾਲਰਸ਼ਿਪ ਮਨਜ਼ੂਰ ਹੋ ਗਈ। ਹਰਪ੍ਰੀਤ ਦੀ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ। ਸਾਲਾਂ ਬਾਅਦ ਹਰਪ੍ਰੀਤ ਪੜ੍ਹ ਲਿਖ ਕੇ ਆਪਣੇ ਪਿੰਡ ਵਾਪਸ ਆ ਗਈ। ਉਸਨੇ ਪਿੰਡ ਦੀਆਂ ਕੁੜੀਆਂ ਲਈ ਡਿਜੀਟਲ ਸਿੱਖਿਆ ਕਲੱਬ ਸ਼ੁਰੂ ਕੀਤਾ। ਉਹ ਸਭ ਨੂੰ ਕਹਿੰਦੀ, "ਸੁਪਨੇ ਵੱਡੇ ਰੱਖੋ, ਰਸਤੇ ਮੁਸ਼ਕਿਲ ਹੋਣਗੇ, ਪਰ ਜੇ ਸਬਰ ਨਾਲ ਚੱਲਦੇ ਰਹੋਗੇ ਤਾਂ ਮੰਜ਼ਿਲ ਖੁਦ ਮਿਲ ਜਾਵੇਗੀ।"